ਬਰਥਡੇ ਪਾਰਟੀ ਮਨਾਉਂਦੇ ਸਮੇਂ ਹੋਟਲ ਵਾਲਿਆਂ ਤੋਂ ਕੀਤੀ ਗਈ ਸੀ ਇੱਕ ਲੜਕੀ ਦੀ ਡਿਮਾਂਡ। ਜਦ ਲੜਕੀ ਸਪਲਾਈ ਕੀਤੀ ਗਈ ਤਾਂ ਫਿਰ ਪੈ ਗਿਆ ਪੰਗਾ, ਹੋ ਗਈ ਫਾਇਰਿੰਗ, ਪੰਜ ਵਿਅਕਤੀ ਹੋਏ ਸੀ ਜ਼ਖਮੀ, ਚਾਰ ਦੇ ਖਿਲਾਫ ਕੀਤਾ ਗਿਆ ਥਾਣਾ ਕੋਤਵਾਲੀ ਵਿਖੇ ਮਾਮਲਾ ਦਰਜ, ਤਿੰਨ ਗ੍ਰਿਫਤਾਰ। ਦੋ ਦਿਨਾਂ ਦੇ ਰਿਮਾਂਡ ਤੋਂ ਬਾਅਦ ਅੱਜ ਫਿਰ ਅਦਾਲਤ ਵਿੱਚ ਕੀਤੇ ਜਾਣਗੇ ਪੇਸ਼। ਮੰਗਲਵਾਰ ਨੂੰ ਇੱਕ ਵਜੇ ਦੇ ਲਗਭਗ ਡੀਐਸਪੀ ਸਿਟੀ ਵਨ ਹਰਵੰਸ ਸਿੰਘ ਧਾਲੀਵਾਲ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਮਾਲ ਰੋਡ ਤੇ ਹੋਟਲ ਬਾਈਆ ਫੋਰਟ ਦੇ ਅੰਦਰ ਕੁਝ ਲੜਕਿਆਂ ਵੱਲੋਂ ਬਰਥਡੇ ਪਾਰਟੀ ਮਨਾਈ ਜਾ ਰਹੀ ਸੀ, ਤਾਂ ਉਹਨਾਂ ਵੱਲੋਂ ਇੱਕ ਲੜਕੀ ਦੀ ਡਿਮਾਂਡ ਕੀਤੀ ਗਈ, ਜੋ ਹੋਟਲ ਦੇ ਵਿੱਚ ਆਪਣਾ ਕੁਝ ਲੋਕਾਂ ਵੱਲੋਂ ਇਸੇ ਇੱਥੇ ਇੱਕ ਲੜਕੀ ਸਪਲਾਈ ਕੀਤੀ ਗਈ, ਤਾਂ ਪਿੱਛੋਂ ਉਸ ਲੜਕੀ ਦਾ ਇੱਕ ਬਾਏਫਰੈਂਡ ਨੂੰ ਬੁਆਏ ਆਪਣਾ ਬੁਆਏਫਰੈਂਡ ਨੂੰ ਜਦ ਇਸ ਸੰਬੰਧੀ ਪਤਾ ਲੱਗਿਆ ਤਾਂ ਉਸਨੇ ਇਸ ਲੜਕੀ ਨੂੰ ਫੋਨ ਕੀਤਾ। ਉਸ ਨੂੰ ਲੈ ਕੇ ਇੱਥੇ ਕਾਫੀ ਤਕਰਾਰ ਹੋਇਆ। ਤਕਰਾਰਬਾਜ਼ੀ ਇੰਨੀ ਵੱਧ ਗਈ ਕਿ ਉੱਥੇ ਗੋਲੀ ਚੱਲ ਗਈ। ਗੋਲੀ ਦੇ ਵਿੱਚ ਪੰਜ ਵਿਅਕਤੀ ਜ਼ਖਮੀ ਹੋਏ ਸਨ ਅਤੇ ਜਿਸ ਨੂੰ ਲੈ ਕੇ ਥਾਣਾ ਕੋਤਵਾਲੀ ਵਿਖੇ ਇਹਨਾਂ ਵੱਲੋਂ ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚੋਂ ਤਿੰਨ ਵਿਅਕਤੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਇੱਕ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਹੁਣ ਅਸੀਂ ਇਹਨਾਂ ਦਾ ਦੋ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ, ਅੱਜ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਆਪਣਾ ਖਤਮ ਹੋ ਰਿਹਾ ਹੈ ਅਤੇ ਹੁਣ ਇਹਨਾਂ ਨੂੰ ਦੁਬਾਰਾ ਤੋਂ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਵੀ ਇਹਨਾਂ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਅਹ ਸਾਨੂੰ ਜਿਹੜੀ ਸੀ ਵੀਹ ਇੱਕੀ ਦੀ ਦਰਮਿਆਨੀ ਰਾਤ ਨੂੰ ਮਾਰਨਿੰਗ ਡੀਸੀਆਰ ਤੋਂ ਇਤਲਾਹ ਮਿਲੀ ਸੀਗੀ ਕਿ ਬਾਈਆ ਫੋਰਟ ਹੋਟਲ ਦੇ ਵਿੱਚ ਜਿਹੜੀ ਹੈਗੀ ਹੈ ਫਾਇਰਿੰਗ ਹੋਈ ਹੈ, ਜਿਹਦੇ ਸੰਬੰਧ ਵਿੱਚ ਅਸੀਂ ਪੜਤਾਲ ਕੀਤੀ ਤਾਂ ਉੱਥੇ ਜਿਹੜਾ ਸੀ ਗਿੱਦੜਬਾਹੇ ਦੇ ਪੰਜ ਲੜਕੇ ਸੀ, ਹਰਪ੍ਰੀਤ ਸਿੰਘ, ਅਮਿਤ ਕੁਮਾਰ ਵਗੈਰਾ, ਵਿਕਾਸ, ਉਹ ਆਪਦੀ ਬਰਥਡੇ ਪਾਰਟੀ ਮਨਾਉਣ ਦੇ ਲਈ ਉੱਥੇ ਆਏ ਸੀ। ਤਾਂ ਉਹਨਾਂ ਨੇ ਜਿਹੜਾ ਸੀਗਾ ਰਾਤ ਨੂੰ ਬਰਥਡੇ ਪਾਰਟੀ ਦੇ ਵਿੱਚ ਬਾਈਆ ਫੋਰਟ ਵਾਲਾ ਜਿਹੜਾ ਸੀ ਇੱਕ ਲੜਕੀ ਦੀ ਡਿਮਾਂਡ ਕੀਤੀ, ਤਾਂ ਉਹਨਾਂ ਨੇ ਉਸ ਨੂੰ ਲੜਕੀ ਪੇਸ਼ ਕਰ ਦਿੱਤੀ। ਤਾਂ ਜਿਹੜੀ ਲੜਕੀ ਸੀ, ਉਹ ਲੜਕੀ ਦਾ ਇੱਕ ਮਿੱਤਰ ਸੀਗਾ, ਉਹਨੂੰ ਪਤਾ ਲੱਗਿਆ ਵੀ ਮੇਰੀ ਜਿਹੜੀ ਫਰੈਂਡ ਹੈਗੀ ਉੱਥੇ ਹੋਟਲ ਦੇ ਵਿੱਚ ਆਈ ਹੋਈ ਹੈ, ਤਾਂ ਉਸਨੇ ਉਹ ਲੜਕੀ ਨਾਲ ਫੋਨ ਤੇ ਗੱਲ ਕੀਤੀ। ਉਸ ਗੱਲ ਤੋਂ ਉਹਨਾਂ ਦਾ ਆਪਸ ਦੇ ਵਿੱਚ ਜਿਹੜਾ ਸੀ ਤਕਰਾਰ ਹੋ ਗਿਆ ਆਪਸ ਦੇ ਵਿੱਚ। ਤਕਰਾਰ ਤੋਂ ਬਾਅਦ ਜਿਹੜਾ ਸੀਗਾ, ਜਿਹੜਾ ਲੜਕੀ ਦਾ ਫਰੈਂਡ ਸੀਗਾ ਅਹ, ਕਨਵ, ਉਹ ਜਿਹੜਾ ਸੀ ਆਪਦੇ ਇੱਕ ਨਾਲ ਮਿੱਤਰ ਨੂੰ ਨਾਲ ਲੈ ਕੇ, ਸਾਹਿਲ ਨੂੰ ਨਾਲ ਲੈ ਕੇ ਉੱਥੇ ਬਾਈਆ ਫੋਰਟ ਦੇ ਵਿੱਚ ਆ ਗਏ। ਉਹਨਾਂ ਦੇ ਆਪਸ ਦੇ ਵਿੱਚ ਗੱਲਬਾਤ ਹੁੰਦੀ ਤੂੰ ਤੂੰ ਮੈਂ ਮੈਂ ਤੋਂ ਤੂੰ ਤੂੰ ਮੈਂ ਮੈਂ ਵਧਣ ਤੋਂ ਬਾਅਦ ਸਾਹਿਲ ਦੇ ਕੋਲ ਆਪਣਾ ਲਾਇਸੈਂਸ ਸੀ, ਪਿਸਟਲ ਸੀਗਾ, ਉਹਨੇ ਉੱਥੇ ਦੋ ਫਾਇਰ ਕਰ ਦਿੱਤੇ, ਜਿਹਦੇ ਚ ਉਹ ਹਰਪ੍ਰੀਤ ਸਿੰਘ ਨਾਮ ਦੇ ਲੜਕੇ ਦੇ ਫਾਇਰ ਪੈਰ ਤੇ ਲੱਗਿਆ। ਉਸ ਦੇ ਸੰਬੰਧ ਦੇ ਵਿੱਚ ਅਸੀਂ ਐਫ ਆਈ ਆਰ ਦਰਜ ਕਰਕੇ ਜਿਹੜਾ ਸੀਗਾ ਇਹਦੇ ਵਿੱਚ ਤਿੰਨ ਬੰਦਿਆਂ ਦੀ ਅਸੀਂ ਗ੍ਰਿਫਤਾਰੀ ਕਰ ਲਈ, ਤੇ ਸਾਹਿਲ, ਕਨਵ ਤੇ ਗੁਰਚਰਨ ਕਾ, ਤਿੰਨ ਬੰਦਿਆਂ ਦੀ ਗ੍ਰਿਫਤਾਰੀ ਅਸੀਂ ਉਸੇ ਦਿਨ ਕਰ ਲਈ ਸੀ, ਜਿਹੜੇ ਸਾਡੇ ਕੋਲ ਹੁਣ ਪੁਲਿਸ ਰਿਮਾਂਡ ਤੇ ਹਨ, ਜਿਨ੍ਹਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਹੋਰ ਰਿਮਾਂਡ, ਪੁਲਿਸ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿੰਨੇ ਦਿਨ ਦਾ ਰਿਮਾਂਡ ਸੀ?
ਸਾਡੇ ਕੋਲ ਆਫਟਰ ਅਰੈਸਟ ਦੋ ਦਿਨਾਂ ਦਾ ਦੁਬਾਰਾ ਫਿਰ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ ਸੀ।
ਪਰਚਾ ਕਿੰਨੇ ਦਿਨਾਂ ਦਾ ਦਰਜ ਕੀਤਾ ਗਿਆ ਜੀ?
ਪਰਚਾ ਟੋਟਲ ਚਾਰ ਜਣੇ ਉਹਦੇ ਵਿੱਚ ਅਕਿਊਜ਼ ਹੈਗੇ ਆ ਜੀ, ਜਿਹਦੇ ਚ ਇੱਕ ਬੰਦਾ ਜਿਹੜਾ ਹੈਗਾ ਇਹਦਾ ਜਸਵਿੰਦਰ ਬਿੱਲਾ, ਜਿਹੜਾ ਇਹ ਹੋਟਲ ਨੂੰ ਅਹ, ਅਹ, ਕਿਰਾਏ ਤੇ ਲੈ ਕੇ ਚਲਾ ਰਿਹਾ ਹੈਗਾ, ਉਹਦੀ ਜਿਹੜੀ ਗ੍ਰਿਫਤਾਰੀ ਹਜੇ ਬਾਕੀ।
ਲੜਕੀਆਂ ਸਪਲਾਈ ਹੋ ਰਹੀਆਂ ਸੀ ਤੁਹਾਡੇ ਨੂੰ ਹੋਟਲ
ਔਨ ਡਿਮਾਂਡ ਇੱਕ ਲੜਕੀ ਨੇ ਡਿਮਾਂਡ ਕੀਤੀ ਸੀ ਤਾਂ ਉਹ ਹੋਟਲ ਵਾਲਿਆਂ ਨੇ ਉਹਨੂੰ ਪ੍ਰੋਵਾਈਡ ਕੀਤੀ ਸੀ, ਜਿਹਦੇ ਰਿਗਾਰਡਿੰਗ ਅਸੀਂ ਉਹਦੇ ਮੋਰਲ ਟ੍ਰੈਫਿਕ ਐਕਟ ਦਾ ਪਰਚਾ ਵੀ ਹੋਟਲ ਵਾਲਿਆਂ ਦੇ ਨਾਲ।
ਹੋਰ ਵੀ ਹੋਟਲਾਂ ਦੇ ਵਿੱਚ ਤੁਹਾਡੇ ਵੱਲੋਂ ਕਿਸੇ ਨੇ ਜਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਗੱਲ ਕੀਤੀ ਜਾਂਦੀ ਹੈ?
ਅਗਰ ਕੋਈ ਸਾਡੇ ਧਿਆਨ ਦੇ ਵਿੱਚ ਕਿਸੇ ਹੋਟਲ ਦੇ ਵਿੱਚ ਇਸ ਤਰ੍ਹਾਂ ਦਾ ਧੰਦਾ ਚੱਲਦਾ ਸਾਡੇ ਧਿਆਨ ਦੇ ਵਿੱਚ ਆਉਂਦਾ, ਤਾਂ ਉਹ ਤੇ ਅਸੀਂ ਜ਼ਰੂਰ ਕਾਰਵਾਈ ਕਰਦੇ ਆਂਗੇ, ਤੇ ਇਸ ਦੇ ਅਗੇਂਸਟ ਸਾਡੇ ਕੋਲੇ ਕੰਪਲੇਂਟ ਆਈ ਸੀ, ਉਹ ਕੰਪਲੇਂਟ ਦੇ ਅਗੇਂਸਟ ਅਸੀਂ ਇਹ ਕਾਰਵਾਈ ਕੀਤੀ।
ਚੈਕਿੰਗ ਵੀ ਕੀਤੀ ਉਹਨਾਂ ਹੋਟਲਾਂ ਤੁਹਾਡੇ ਵੱਲੋਂ ਵੀ ਦੇਖੀ ਤਾਂ?
ਹੋਟਲਾਂ ਦੀ ਤਾਂ ਸਮੇਂ-ਸਮੇਂ ਤੇ ਅਸੀਂ ਚੈਕਿੰਗ ਕਰਦੇ ਰਹਿੰਦੇ ਹਾਂ ਜੀ, ਫਿਰ ਵੀ ਇਹਦੇ ਸੰਬੰਧੀ ਇੱਕ ਇੱਕ ਡਰਾਈਵ ਚਲਾਈ ਜਾਊਗੀ ਜਿਹੜੇ ਹੋਟਲਾਂ ਦਾ ਵੱਡੇ ਪੱਧਰ ਤੇ ਅਸੀਂ ਜਿਹੜੀ ਇਸ ਸੰਬੰਧ ਵਿੱਚ ਚੈਕਿੰਗ ਕਰਾਂਗੇ।
ਹੋਟਲਾਂ ਵਾਲਿਆਂ ਨੂੰ ਕੀ ਕੀਮਤ ਹੈ ਇਸ ਤਰ੍ਹਾਂ ਧੰਦੇ ਦਾ?
ਹੋਟਲਾਂ ਵਾਲਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਹੈਗਾ ਕਿ ਆਪਣਾ ਜਿਹੜਾ ਸਾਫ਼ ਸੁਥਰਾ ਅਹ, ਕੰਮ ਕਰਨ, ਕੋਈ ਵੀ ਜਿਹੜਾ ਹੈਗਾ ਗੈਰ ਕਾਨੂੰਨੀ ਜਾਂ ਸਮਾਜ ਲਈ ਮਾੜਾ ਹੋਵੇ, ਉਹੋ ਜਿਹਾ ਗੈਰ ਕਾਨੂੰਨੀ ਧੰਦਾ ਨਾ ਕਰਨ, ਤਾਂ ਜੋ ਸਮਾਜ ਦੇ ਵਿੱਚ ਉਹਦਾ ਮੈਸੇਜ ਮਾੜਾ ਜਾਵੇ, ਇਹੋ ਜਿਹਾ ਕੋਈ ਵੀ ਧੰਦਾ ਨਾ ਕਰਨ।
ਰਿਮਾਂਡ ਖਤਮ ਹੋ ਗਿਆ ਅੱਜ, ਫਿਰ ਫਿਰ ਦੁਬਾਰਾ ਤੋਂ ਮੰਗੇ ਗਏ?
ਹਾਂਜੀ, ਦੁਬਾਰਾ ਅੱਜ ਫਿਰ ਅਸੀਂ ਪੁਲਿਸ ਰਿਮਾਂਡ ਦੀ ਮੰਗ ਕਰਾਂਗੇ।
ਜਿਹੜਾ ਵਿਅਕਤੀ ਫਰਾਰ ਹੈ, ਉਹਦੀ ਛਾਪੇਮਾਰੀ ਕੀਤੀ ਜਾਏਗੀ?
ਹਾਂਜੀ, ਉਹਦੇ ਲਈ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।